ਤੇਰਾ ਬੁਲਾਵਾ, ਤੇਰਾ ਬੁਲਾਵਾ, ਤੇਰਾ ਬੁਲਾਵਾ ਆਇਆ ਮਾਂ ਸ਼ੇਰਾਂ ਵਾਲੀਏ, ਮਾਂ ਸ਼ੇਰਾਂ ਵਾਲੀਏ।
ਤੇਰਾ ਬੁਲਾਵਾ, ਤੇਰਾ ਬੁਲਾਵਾ, ਤੇਰਾ ਬੁਲਾਵਾ ਆਇਆ
ਮਾਂ ਸ਼ੇਰਾਂ ਵਾਲੀਏ,
ਮਾਂ ਜੋਤਾਂ ਵਾਲੀਏ।
ਤੇਰਾ ਬੁਲਾਵਾ, ਤੇਰਾ ਬੁਲਾਵਾ ਓ ਮਾਂ, ਉਹ ਕਿਰਪਾ ਤੇਰੀ ਦਰਸ਼ਨ ਲਈ ਤੂੰ, ਕਿਰਪਾ ਤੇਰੀ ਕਿਰਪਾ ਤੇਰੀ ਦਰਸ਼ਨ ਲਈ ਤੂੰ,
ਦਰਸ਼ਨ ਲਈ ਤੂੰ, ਕਿਰਪਾ ਤੇਰੀ ਦਰਸ਼ਨ ਲਈ ਤੂੰ,
ਵਾਜਾ ਮਾਰ ਬੁਲਾਇਆ ਮਾਂ ਸ਼ੇਰਾਂ ਵਾਲੀਏ, ਮਾਂ ਪਹਾੜਾਂ ਵਾਲੀਏ। ਤੇਰਾ ਬੁਲਾਵਾ, ਤੇਰਾ ਬੁਲਾਵਾ,
ਤੇਰਾ ਬੁਲਾਵਾ ਆਇਆ ਮਾਂ ਸ਼ੇਰਾਂ ਵਾਲੀਏ, ਮਾਂ ਜੋਤਾਂ ਵਾਲੀਏ।
ਓ ਤੇਰਾ ਬੁਲਾਵਾ,
ਤੇਰਾ ਬੁਲਾਵਾ, ਤੇਰਾ ਬੁਲਾਵਾ ਆਇਆ
ਮਾਂ ਸ਼ੇਰਾਂ ਵਾਲੀਏ, ਮਾਂ ਸ਼ੇਰਾਂ ਵਾਲੀਏ, ਮਾਂ ਤੇਰਾ ਬੁਲਾਵਾ, ਤੇਰਾ ਬੁਲਾਵਾ,
ਤੇਰਾ ਬੁਲਾਵਾ ਆਇਆ ਮਾਂ ਸ਼ੇਰਾਂ ਵਾਲੀਏ, ਮਾਂ ਸ਼ੇਰਾਂ ਵਾਲੀਏ।
ਜ਼ਰਾ ਪਿਆਰ ਸੇ ਬੋਲੋ
ਜੈ ਮਾਤਾ ਦੀ।
ਪਿੱਛੇ ਵਾਲੇ ਤੁਹਾਡੇ ਨਾਲ ਹੀ ਹੈਗੀ ਮਹਾਮਾਈ, ਹੱਥ ਦੇ ਅੱਗੇ। ਇੰਨਾ ਵਿਸ਼ਵਾਸ ਮਾਂ ਤੇ ਜਿਹਦੀ ਕੋਈ ਹੱਦ ਨਹੀਂ,
ਤੇਰਾ ਵਿਸ਼ਵਾਸ ਮਾਂ ਤੇ ਜਿਹਦੀ ਕੋਈ ਹੱਦ ਨਹੀਂ,
ਮੈਨੂੰ ਕੋਈ ਪਿਆਰਾ ਮੇਰੀ ਮਾਂ ਨਾਲੋਂ ਵੱਧ ਨਹੀਂ,
ਮੈਨੂੰ ਕੋਈ ਪਿਆਰਾ ਮੇਰੀ ਮਾਂ ਨਾਲੋਂ ਵੱਧ ਨਹੀਂ।
ਇੰਨਾ ਵਿਸ਼ਵਾਸ ਮਾਂ ਤੇ ਜਿਹਦੀ ਕੋਈ ਹੱਦ ਨਹੀਂ, ਮੈਨੂੰ ਕੋਈ ਪਿਆਰਾ ਮੇਰੀ
ਮਾਂ ਨਾਲੋਂ ਵੱਧ ਨਹੀਂ।
ਇਹ ਲਾਈਨ ਤੁਹਾਡੇ ਲਈ ਸਾਰਿਆਂ ਲਈ ਹੈ। ਚਿੰਤਪੁਰਨੀ ਦੇ ਭਗਤਾਂ ਨੂੰ ਚਿੰਤਾ ਨਾ ਕੋਈ ਰਹਿੰਦੀ ਏ,
ਚਿੰਤਪੁਰਨੀ ਦੇ ਭਗਤਾਂ ਨੂੰ ਚਿੰਤਾ ਨਾ ਕੋਈ ਰਹਿੰਦੀ ਏ,
ਚਿੰਤਪੁਰਨੀ ਦੇ ਭਗਤਾਂ ਨੂੰ ਚਿੰਤਾ ਨਾ ਕੋਈ ਰਹਿੰਦੀ ਏ,
ਚਿੰਤਪੁਰਨੀ ਦੇ ਭਗਤਾਂ ਨੂੰ ਚਿੰਤਾ ਨਾ ਕੋਈ ਰਹਿੰਦੀ ਏ।
ਜਿੱਥੇ ਜਾਵਾਂ ਨਾਲ ਨਾਲ ਮੇਰੇ, ਉਹ ਜਿੱਥੇ ਜਾਵਾਂ ਨਾਲ ਨਾਲ ਮੇਰੇ, ਕੋਈ ਐਸਾ ਨਾ ਹੋਵੇ ਜਿਹੜਾ ਨਾ ਬੋਲੇ।
ਚਿੰਤਪੁਰਨੀ।
ਜਿੱਥੇ ਜਾਵਾਂ ਨਾਲ ਨਾਲ ਮੇਰੇ,
ਚਿੰਤਪੁਰਨੀ ਰਹਿੰਦੀ ਏ।
ਉਹ ਤੂਨੇ ਮੁਝੇ ਬੁਲਾਇਆ
ਸ਼ੇਰਾਂ ਵਾਲੀਏ,
ਮੈਂ ਆਇਆ ਮੈਂ ਆਇਆ
ਜੋਤਾਂ ਵਾਲੀਏ।
ਓ
ਤੂਨੇ ਮੁਝੇ ਬੁਲਾਇਆ ਸ਼ੇਰਾਂ ਵਾਲੀਏ,
ਪਹਾੜਾਂ ਵਾਲੀਏ, ਮੰਦਰਾਂ ਵਾਲੀਏ, ਪਹਾੜਾਂ ਵਾਲੀਏ,
ਮੰਦਰਾਂ ਵਾਲੀਏ,
ਮਾਂ ਜੋਤਾਂ।
ਵਾਲੀਏ।
ਜੈਕਾਰਾ ਸ਼ੇਰਾਂ ਵਾਲੀ ਦਾ। ਬੋਲ ਸੱਚੇ ਦਰਬਾਰ ਕੀ ਜੈ। ਜੈ ਮਾਂ ਚਿੰਤਪੁਰਨੀ ਲੰਗਰ ਕਮੇਟੀ Kala Sanghian ਵੱਲੋਂ ਸਾਡੇ ਸਾਰੇ ਨਗਰ ਨਿਵਾਸੀਆਂ ਦਾ, ਇਲਾਕਾ ਨਿਵਾਸੀਆਂ ਨੂੰ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਸਦੇ ਹੋਏ ਮਹਾਮਾਈ ਦੇ ਪ੍ਰੇਮੀ ਭਗਤਾਂ ਨੂੰ ਤੇ Kala Sanghian dot com ਦੀ ਸਾਰੀ ਟੀਮ ਨੂੰ ਸਾਡੇ ਵੱਲੋਂ ਮਹਾਮਾਈ ਦੇ ਮੇਲੇ ਦੀਆਂ ਲੱਖ ਲੱਖ ਮੁਬਾਰਕਾਂ। ਮਹਾਮਾਈ ਸਭ ਤੇ ਮਿਹਰਾਂ ਕਰੇ, ਸਾਰਿਆਂ ਨੂੰ ਖੁਸ਼ੀਆਂ ਬਖਸ਼ੇ। ਤੁਹਾਨੂੰ ਜਿੰਨੇ ਵੀ ਸਾਡੇ ਸਹਿਯੋਗੀ ਸੱਜਣ ਆ, ਜਿਹੜੇ ਤਨ ਮਨ ਧਨ ਨਾਲ ਸਾਡਾ ਸਹਿਯੋਗ ਕਰਦੇ ਆ, ਮਹਾਮਾਈ ਦੀ ਕਿਰਪਾ ਨਾਲ ਇਹ ਆਪਣਾ ਲੰਗਰ ਜਿਹੜਾ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਕਰਕੇ ਅੱਗੇ ਤੋਂ ਅੱਗੇ ਵਧ ਰਿਹਾ। ਜਿਸ ਤਰ੍ਹਾਂ ਵੀ ਮਹਾਮਾਈ ਹੁਕਮ ਕਰਦੀ ਆ, ਹਰ ਵਾਰ ਅੱਗੇ ਨਾਲੋਂ ਵੀ ਹੋਰ ਵਧੀਆ ਇੱਥੇ ਲੰਗਰ ਲੱਗਦੇ ਆ, ਸਾਰੀ ਸੰਗਤ ਬੜੀ ਖੁਸ਼ ਹੋ ਕੇ ਜਾਂਦੀ ਆ। ਅਸੀਂ ਇੱਕ ਵਾਰੀ ਫੇਰ ਤੋਂ ਸਾਰੇ ਹੀ ਨਗਰ ਨਿਵਾਸੀਆਂ ਦਾ, N R I ਵੀਰਾਂ ਦਾ ਤੇ ਸਾਰੇ ਹੀ ਜਿਹੜੇ ਸਾਡੇ ਵੈਲਵਿਸ਼ਰ ਆ, ਸਾਡਾ ਸਹਿਯੋਗ ਦਿੰਦੇ ਆ, ਸਾਨੂੰ ਅੱਗੇ ਵਧਣ 'ਚ ਮਦਦ ਕਰਦੇ ਆ, ਉਹਨਾਂ ਦਾ ਜੈ ਮਾਂ ਚਿੰਤਪੁਰਨੀ ਲੰਗਰ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਆ। ਆਸ਼ਾ ਕਰਦੇ ਆ ਤੁਸੀਂ ਸਾਡੇ ਨਾਲ ਇਸੇ ਤਰ੍ਹਾਂ ਜੁੜੇ ਰਹੋਗੇ, ਅੱਗੇ ਤੋਂ ਹੋਰ ਵੱਧ ਚੜ੍ਹ ਕੇ ਆਪਣਾ ਯੋਗਦਾਨ ਪਾਓਗੇ ਤਾਂ ਕਿ ਇਹ ਜਿਹੜਾ ਮਹਾਮਾਈ ਦਾ ਭੰਡਾਰਾ ਆ, ਆਪਾਂ ਇਹਨੂੰ ਹੋਰ ਵੀ ਬੁਲੰਦੀਆਂ ਤੇ ਲਿਜਾ ਸਕੀਏ। ਮਹਾਮਾਈ ਦੇ ਜਿਹੜੇ ਸਾਡੇ ਭਗਤ ਸੀਗੇ, ਜਿਹੜੇ ਅੱਜ ਇਸ ਦੁਨੀਆ ਵਿੱਚ ਨਹੀਂ, ਸਾਨੂੰ ਛੱਡ ਕੇ ਜਾ ਚੁੱਕੇ ਆ, ਜਿਨ੍ਹਾਂ ਦੇ ਵਿੱਚ ਸਾਡਾ ਬਹੁਤ ਹੀ ਅਜੀਜ਼ ਤੀਰਥ ਰਾਮ ਮਹਿਤਾ, ਜਿਹੜੇ ਸਾਡੇ ਮੁੱਢਲੇ ਮੈਂਬਰਾਂ ਵਿੱਚੋਂ ਸੀਗੇ ਮੈਂਬਰ, ਸੋਨੂ ਅਗਰਵਾਲ ਜੀ, ਗੁਰਨਾਮ ਸਿੰਘ ਬੜਿਆਲਾ ਤੋਂ, ਸੋਮਨਾਥ ਜੀ ਬਿਜਲੀ ਵਾਲੇ, ਇਹਨਾਂ ਤੋਂ ਇਲਾਵਾ ਨੱਥੂ ਰਾਮ ਜੀ ਜਿਹੜੇ ਕਿ ਅੱਜ ਇਸ ਦੁਨੀਆ ਚੋਂ ਜਾ ਚੁੱਕੇ ਆ। ਉਹਨਾਂ ਸਾਰੇ ਸੱਜਣਾ ਦੇ ਪਰਿਵਾਰ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸਾਡਾ ਸਾਥ ਦਿੰਦੇ ਆ। ਅਸੀਂ ਉਹਨਾਂ ਪਰਿਵਾਰਾਂ ਦਾ ਵੀ ਧੰਨਵਾਦ ਕਰਦੇ ਹਾਂ ਤੇ ਮਹਾਮਾਈ ਅੱਗੇ ਬੇਨਤੀ ਕਰਦੇ ਹਾਂ ਕਿ ਜਿਹੜੀਆਂ ਸਾਡੇ ਕੋਲੋਂ ਵਿਛੜ ਚੁੱਕੀਆਂ ਰੂਹਾਂ, ਉਹਨਾਂ ਤੇ ਵੀ ਕਿਰਪਾ ਕਰੇ, ਉਹਨਾਂ ਪਰਿਵਾਰਾਂ ਤੇ ਵੀ ਕਿਰਪਾ ਬਣਾ ਕੇ ਰੱਖੇ। ਜਿਸ ਤਰ੍ਹਾਂ ਸਾਰੇ ਭਗਤਾਂ ਨੂੰ ਪਤਾ ਹੀ ਆ ਵੀ ਸਾਲਾਨਾ ਲੰਗਰ ਤਾਂ ਆਪਾਂ ਸਾਰੇ ਜਾਣੇ ਲਾਉਂਦੇ ਹੀ ਆ, ਇਸ ਤੋਂ ਇਲਾਵਾ ਹਰ ਮਹੀਨੇ ਜੇਠੇ ਮੰਗਲਵਾਰ, ਸੰਗਰਾਂਦ ਤੋਂ ਬਾਅਦ ਆਉਣ ਵਾਲੇ ਮੰਗਲਵਾਰ ਨੂੰ ਵੀ ਬਹੁਤ ਹੀ ਵਿਸ਼ਾਲ ਭੰਡਾਰਾ ਆਪਣੇ ਇੱਥੇ ਕਿੰਨੂ ਵਾਲੀ ਧਰਮਸ਼ਾਲਾ ਦੇ ਵਿੱਚ ਲੱਗਦਾ, ਜਿਹੜੇ ਕਿ ਇੱਕ ਸੌ ਸਤਵੰਜਾ ਭੰਡਾਰੇ ਲੰਗਰ ਪੂਰੇ ਹੋ ਚੁੱਕੇ ਆ। ਸੋ ਤੁਹਾਡਾ ਸਾਰਿਆਂ ਦਾ ਬਹੁਤ ਯੋਗਦਾਨ ਆ। ਕੋਸ਼ਿਸ਼ ਕਰਿਆ ਕਰੋ ਸਾਡੇ ਨਾਲ ਜੁੜੇ ਰਹੋ, ਸਾਡੀਆਂ ਕਮੀਆਂ ਪੇਸ਼ੀਆਂ ਸਾਨੂੰ ਜ਼ਰੂਰ ਦੱਸੋ ਤਾਂ ਕਿ ਆਪਾਂ ਉਹਨੂੰ ਸੁਧਾਰ ਕੇ ਆਪਣੇ ਲੰਗਰ ਨੂੰ ਹੋਰ ਵੀ ਬੁਲੰਦੀਆਂ ਤੇ ਲਿਜਾ ਸਕੀਏ। ਮਹਾਮਾਈ ਸਭ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰੇ, ਸਭ ਤੇ ਮਿਹਰ ਭਰਿਆ ਹੱਥ ਰੱਖੇ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ।
ਸ਼ੇਰਾਂ ਵਾਲੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਸਰਵ ਮੰਗਲ ਮਾਂਗਲੇ ਸ਼ਿਵੇ ਸਰਵਾਰਥ ਸਾਧਿਕੇ ਸ਼ਰਣੇ ਤੰਬਕੇ ਗੌਰੀ ਨਾਰਾਇਣੀ ਨਮੋਸਤੁਤੇ। ਮੈਂ ਬਹੁਤ ਧੰਨਵਾਦੀ ਹਾਂ Kala Sanghian dot com, ਜਿਹੜੇ ਪੂਰੀ ਦੁਨੀਆ ਨੂੰ ਲਾਈਵ ਦਿਖਾ ਰਹੇ ਆ। ਅੱਜ ਉਹ ਸਾਡੇ ਵਿੱਚ ਆਏ ਆ ਤੇ ਮੈਂ ਇਹਨਾਂ ਦਾ ਜੀ ਆਇਆਂ ਨੂੰ ਕਹਿੰਦਾ ਆ, ਔਰ ਜਿੰਨੀ ਵੀ ਸੰਗਤ ਆਈ ਆ, ਲੰਗਰ ਛਕਦੀ ਆ, ਉਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਜਿਹੜੇ ਸਾਨੂੰ ਸੇਵਾ ਦਿੰਦੇ ਆ, ਆਪਣੀ ਨੇਕ ਕਮਾਈ ਦੇ ਵਿੱਚੋਂ ਵੱਧ ਚੜ੍ਹ ਕੇ N R I ਵੀਰ, ਮੇਰੇ ਨਗਰ ਨਿਵਾਸੀ, ਮੇਰੀ ਭੈਣਾਂ ਔਰ ਜਿਹੜੇ ਜਿਹੜੇ ਪਿੰਡ ਦੇ ਵੀ ਸਾਨੂੰ ਅ, ਰ- ਅ, ਤਨ ਮਨ ਧਨ ਨਾਲ ਸੇਵਾ ਦਿੰਦੇ ਆ, ਉਹਦਾ ਮੈਂ ਜੀ ਆਇਆਂ ਨਾਲ ਹਾਰਦਿਕ ਧੰਨਵਾਦ ਕਰਦਾ ਆ। ਇਸੇ ਤਰ੍ਹਾਂ ਹੀ ਮੇਰੇ ਪਿੰਡ ਦੇ ਨਾਲ, ਸਾਡੇ ਪਿੰਡ ਦੇ ਨਾਲ ਹੋਰ ਸਹਿਯੋਗੀ ਪਿੰਡ ਹੈਗੇ ਆ ਜਿਹੜੇ ਸਾਨੂੰ ਬਹੁਤ ਸਾਡੀ ਨਾਲ ਤਨ ਮਨ ਧਨ ਨਾਲ ਜੁੜੇ ਹੋਏ ਆ। ਜਿੱਦਾਂ ਨਿ- ਨਿੱਝਰਾ ਪਿੰਡ ਆ, ਗੋਬਿੰਦਪੁਰ ਆ, ਭੇਟਾ ਆ, ਸਿੱਧਪੁਰ ਆ, ਗੋਬਿੰਦਪੁਰ ਆ ਤੇ ਸੰਧੀ ਅੱਠਾ ਆ, ਜੱਲੋਵਾਲ ਆ, ਇੱਦਾਂ ਸਾਡੇ ਬਲੇਰਾ ਆ, ਹੋਰ ਪਿੰਡ ਬ- ਤਲਵੰਡੀ ਆ। ਇਹ ਸਾਡੇ ਪਿੰਡ ਦਸ ਪੰਦਰਾਂ ਪਿੰਡ ਸਾਡਾ ਸਾਥ ਦਿੰਦੇ ਆ। ਮੈਂ ਉਹਨਾਂ ਦਾ ਵੀ ਜੀ ਆਇਆਂ ਨੂੰ ਕਹਿੰਦਾ ਆ, ਬਹੁਤ ਧੰਨਵਾਦ ਉਹਨਾਂ ਦਾ ਕਰਦਾ ਆ। ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹਿਣ, ਇੱਦਾਂ ਸਾਡਾ ਸਹਿਯੋਗ ਦਿੰਦੇ ਰਹਿਣ ਤੇ ਇੱਦਾਂ ਮਾਂ ਦਾ ਭੰਡਾਰਾ ਚੱਲਦਾ ਰਹੇ। ਇਸੇ ਤਰ੍ਹਾਂ ਹੀ ਇਹ ਸ਼ੇਰਾਂ ਵਾਲੀ ਦਾ।
ਤੇਰਾ ਬੁਲਾਵਾ, ਤੇਰਾ ਬੁਲਾਵਾ, ਤੇਰਾ ਬੁਲਾਵਾ ਆਇਆ ਮਾਂ ਸ਼ੇਰਾਂ ਵਾਲੀਏ, ਮਾਂ ਸ਼ੇਰਾਂ ਵਾਲੀਏ।
ਤੇਰਾ ਬੁਲਾਵਾ, ਤੇਰਾ ਬੁਲਾਵਾ, ਤੇਰਾ ਬੁਲਾਵਾ ਆਇਆ
ਮਾਂ ਸ਼ੇਰਾਂ ਵਾਲੀਏ,
ਮਾਂ ਜੋਤਾਂ ਵਾਲੀਏ।
ਤੇਰਾ ਬੁਲਾਵਾ, ਤੇਰਾ ਬੁਲਾਵਾ ਓ ਮਾਂ, ਉਹ ਕਿਰਪਾ ਤੇਰੀ ਦਰਸ਼ਨ ਲਈ ਤੂੰ, ਕਿਰਪਾ ਤੇਰੀ ਕਿਰਪਾ ਤੇਰੀ ਦਰਸ਼ਨ ਲਈ ਤੂੰ,
ਦਰਸ਼ਨ ਲਈ ਤੂੰ, ਕਿਰਪਾ ਤੇਰੀ ਦਰਸ਼ਨ ਲਈ ਤੂੰ,
ਵਾਜਾ ਮਾਰ ਬੁਲਾਇਆ ਮਾਂ ਸ਼ੇਰਾਂ ਵਾਲੀਏ, ਮਾਂ ਪਹਾੜਾਂ ਵਾਲੀਏ। ਤੇਰਾ ਬੁਲਾਵਾ, ਤੇਰਾ ਬੁਲਾਵਾ,
ਤੇਰਾ ਬੁਲਾਵਾ ਆਇਆ ਮਾਂ ਸ਼ੇਰਾਂ ਵਾਲੀਏ।